ਆਦਾਬ, ਨਮਸਕਾਰ, ਸਤਿ ਸ਼੍ਰੀ ਅਕਾਲ। ਤੁਸੀਂ ਦੇਖ ਰਹੇ ਹੋ ਮੇਰੀ ਆਵਾਜ਼। ਡਾਕਟਰ ਜ਼ਾਕਿਰ ਹੁਸੈਨ ਸਟੇਡੀਅਮ ਮਲੇਰਕੋਟਲਾ ਵਿਖੇ ਸਤੱਤਰਵੇਂ ਗਣਤੰਤਰ ਦਿਵਸ ਮਨਾਇਆ ਗਿਆ। ਇਸ ਮੌਕੇ ਖੁਰਾਕ, ਸਿਵਲ ਸਪਲਾਈ ਤੇ ਖਪਤਕਾਰ ਮਾਮਲੇ, ਜੰਗਲਾਤ ਅਤੇ ਜੰਗਲੀ ਜੀਵ ਮੰਤਰੀ ਪੰਜਾਬ ਸ਼੍ਰੀ ਲਾਲ ਚੰਦ ਜੀ ਵੱਲੋਂ ਕੌਮੀ ਝੰਡਾ ਲਹਿਰਾ ਕੇ ਪਰੇਡ ਦੀ ਸਲਾਮੀ ਲਈ ਤੇ ਸਕੂਲੀ ਬੱਚਿਆਂ ਨੇ ਰੰਗਾ ਰੰਗ ਪ੍ਰੋਗਰਾਮ ਪੇਸ਼ ਕੀਤਾ।
ਮੁਲਕ ਲਈ ਆਪਣੀਆਂ ਜਾਨਾਂ ਵਾਰੀਆਂ। ਜਾਨ ਆਪਣੇ ਦੇਸ਼ ਤੋਂ ਹੈ ਭਾਰਤੀ ਕੌਮਾਂਤਰੀ ਸਾਈ ਦਾ ਹਮਦਰਦ ਬਣ, ਸੱਚਾ ਸਪੂਤ ਬਣ ਬਣ, ਪ੍ਰੇਮ ਤੇ ਪਿਆਰ ਕਰ।
ਉੱਥੇ ਹੀ ਸਿਹਤ ਵਿਭਾਗ, ਖੇਤੀਬਾੜੀ ਵਿਭਾਗ, ਬਿਜਲੀ ਵਿਭਾਗ ਤੇ ਕਾਲਜ ਬੱਚਿਆਂ ਵੱਲੋਂ ਬਣਾਈਆਂ ਝਾਕੀਆਂ ਨੇ ਪ੍ਰੋਗਰਾਮ ਹੋਰ ਰੋਮਾਂਚਕ ਬਣਾ ਦਿੱਤਾ। ਇਸ ਮੌਕੇ ਮੰਤਰੀ ਲਾਲ ਚੰਦ ਨੇ ਸਰਕਾਰ ਵੱਲੋਂ ਕੀਤੇ ਗਏ ਕੰਮਾਂ ਤੇ ਭਰਪੂਰ ਚਾਨਣਾ ਪਾਇਆ।
ਬਾਅਦ ਅਸੀਂ ਇਹ ਪ੍ਰਣ ਕੀਤਾ ਕਿ ਅਸੀਂ ਭਾਰਤੀ ਲੋਕ ਇੱਕ ਅਜਿਹੇ ਦੇਸ਼ ਦਾ ਨਿਰਮਾਣ ਕਰਾਂਗੇ ਜਿਸ ਵਿੱਚ ਅਮਨ।
ਉੱਥੇ ਹੀ ਮਲੇਰਕੋਟਲਾ ਦੇ ਵਿਕਾਸ ਬਾਰੇ ਜਾਣਕਾਰੀ ਦਿੱਤੀ।
ਮਾਮਲੇ, ਜੰਗਲਾਤ ਅਤੇ ਜੰਗਲੀ ਜੀਵ ਮੰਤਰੀ ਪੰਜਾਬ ਸ਼੍ਰੀ ਲਾਲ ਚੰਦ ਜੀ ਦਾ ਕਰੋ ਕਿ ਮੁੱਖ ਮਹਿਮਾਨ ਜੀ ਦੀ।
ਮੈਂ ਅੱਜ ਸਤੱਤਰਵੇਂ ਗਣਤੰਤਰ ਦਿਵਸ ਮੌਕੇ ਦੇਸ਼ ਵਿਦੇਸ਼ ਵਿੱਚ ਵਸਦੇ ਸਾਰੇ ਭਾਰਤੀਆਂ, ਖਾਸ ਤੌਰ ਉੱਤੇ ਪੰਜਾਬੀਆਂ ਨੂੰ ਤਹਿ ਦਿਲੋਂ ਵਧਾਈ ਦਿੰਦਾ ਹਾਂ। ਮੈਂ ਦੇਸ਼ ਦੀਆਂ ਤਿੰਨੋਂ ਸੈਨਾਵਾਂ ਦੇ ਅਤੇ ਹਥਿਆਰਬੰਦ ਬਲਾਂ ਦੇ ਬਹਾਦਰ ਸੂਰਬੀਰਾਂ ਨੂੰ ਸਲਾਮ ਕਰਦਾ ਹਾਂ, ਜੋ ਸਾਡੇ ਦੇਸ਼ ਦੀ ਪ੍ਰਭੂਸੱਤਾ ਅਤੇ ਅਖੰਡਤਾ ਦੀ ਰਾਖੀ ਕਰ ਰਹੇ ਹਨ। ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ ਭਾਰਤੀ ਸੰਵਿਧਾਨ ਲਾਗੂ ਹੋਣ ਨਾਲ ਭਾਰਤੀ ਗਣਰਾਜ ਦੀ ਸਥਾਪਨਾ ਹੋਈ ਅਤੇ ਸਾਨੂੰ ਦੁਨੀਆ ਵਿੱਚ ਸਭ ਤੋਂ ਵੱਡੀ ਜਮਹੂਰੀਅਤ ਹੋਣ ਦਾ ਮਾਣ ਹਾਸਲ ਹੋਇਆ। ਮੈਂ ਇਸ ਪਵਿੱਤਰ ਦਿਹਾੜੇ ਮੌਕੇ ਭਾਰਤੀ ਸੰਵਿਧਾਨ ਦੇ ਨਿਰਮਾਤਾ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਦੇ ਵਡਮੁੱਲੇ ਯੋਗਦਾਨ ਨੂੰ ਵੀ ਸਜਦਾ ਕਰਦਾ ਹਾਂ।
ਸਾਡਾ ਇਤਿਹਾਸ ਜਲਿਆਂਵਾਲੇ ਬਾਗ ਅਤੇ ਹੋਰ ਖੂਨੀ ਸਾਕਿਆਂ ਨਾਲ ਭਰਿਆ ਹੋਇਆ ਹੈ। ਸਾਨੂੰ ਮਾਣ ਹੈ ਕਿ ਦੇਸ਼ ਦੇ ਆਜ਼ਾਦੀ ਸੰਗਰਾਮ ਵਿੱਚ ਸਭ ਤੋਂ ਵੱਧ ਕੁਰਬਾਨੀਆਂ ਪੰਜਾਬੀਆਂ ਨੇ ਦਿੱਤੀਆਂ। ਸਾਡੀ ਸਰਕਾਰ ਮਹਾਨ ਸ਼ਹੀਦਾਂ ਦੇ ਸੁਪਨਿਆਂ ਨੂੰ ਪੂਰਾ ਕਰਨ ਦੇ ਲਈ ਵਚਨਬੱਧ ਹੈ। ਮੁੱਖ ਮੰਤਰੀ ਬਣਨ ਤੋਂ ਬਾਅਦ ਸਰਦਾਰ ਭਗਵੰਤ ਸਿੰਘ ਮਾਨ ਨੇ ਆਪਣੇ ਅਹੁਦੇ ਦੀ ਸਹੁੰ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੇ ਜੱਦੀ ਪਿੰਡ ਖਟਕੜ ਕਲਾਂ ਵਿਖੇ ਚੁੱਕੀ। ਇਸ ਤੋਂ ਇਲਾਵਾ ਸਾਡੀ ਸਰਕਾਰ ਨੇ ਅਹਿਮ ਫੈਸਲਾ ਲੈਂਦਿਆਂ ਸਰਕਾਰੀ ਦਫ਼ਤਰਾਂ ਵਿੱਚ ਸ਼ਹੀਦ ਭਗਤ ਸਿੰਘ ਅਤੇ ਸੰਵਿਧਾਨ ਦੇ ਨਿਰਮਾਤਾ ਬਾਬਾ ਸਾਹਿਬ ਡਾਕਟਰ ਬੀ ਆਰ ਅੰਬੇਦਕਰ ਦੀਆਂ ਤਸਵੀਰਾਂ ਲਗਾਈਆਂ। ਮੋਹਾਲੀ ਕੌਮਾਂਤਰੀ ਹਵਾਈ ਅੱਡੇ ਦਾ ਨਾਮ ਸ਼ਹੀਦ ਭਗਤ ਸਿੰਘ ਦੇ ਨਾਂ ਉੱਤੇ ਰੱਖਣ ਵਿੱਚ ਅਹਿਮ ਭੂਮਿਕਾ ਨਿਭਾਉਣ ਉਪਰੰਤ ਹੁਣ ਪੰਜਾਬ ਸਰਕਾਰ ਨੇ ਉੱਥੇ ਸ਼ਹੀਦ ਆਜ਼ਮ ਦਾ ਬੁੱਤ ਸਥਾਪਿਤ ਕੀਤਾ ਹੈ। ਸਾਡੀ ਸਰਕਾਰ ਫੌਜੀ ਜਵਾਨਾਂ, ਸ਼ਹੀਦਾਂ ਦੇ ਪਰਿਵਾਰਾਂ ਅਤੇ ਸਾਬਕਾ ਫੌਜੀਆਂ ਦੀਆਂ ਭਲਾਈ ਲਈ ਦ੍ਰਿੜ ਸੰਕਲਪ ਹੈ। ਸੂਬਾ ਸਰਕਾਰ ਨੇ ਸ਼ਹੀਦ ਜਵਾਨਾਂ ਦੇ ਵਾਰਸਾਂ ਲਈ ਐਕਸ ਗ੍ਰੇਸੀਆ ਰਾਸ਼ੀ ਪੰਜਾਹ ਲੱਖ ਤੋਂ ਵਧਾ ਕੇ ਇੱਕ ਕਰੋੜ ਰੁਪਏ ਕੀਤੀ ਹੈ। ਸਾਡੀ ਸਰਕਾਰ ਨੇ ਇਸ ਵਿੱਤੀ ਸਹਾਇਤਾ ਸਕੀਮ ਅਧੀਨ ਅਗਨੀਵੀਰਾਂ ਨੂੰ ਵੀ ਸ਼ਾਮਲ ਕੀਤਾ ਹੈ। ਸਾਡੀ ਸਰਕਾਰ ਨੇ ਸੂਬੇ ਅਤੇ ਦੇਸ਼ ਦੀ ਸੁਰੱਖਿਆ ਲਈ ਜਾਨਾਂ ਵਾਰਨ ਵਾਲੇ ਪੁਲਿਸ ਕਰਮਚਾਰੀਆਂ ਦੇ ਪਰਿਵਾਰਾਂ ਨੂੰ ਵੀ ਇੱਕ ਕਰੋੜ ਦੀ ਵਿੱਤੀ ਸਹਾਇਤਾ ਦੇਣ ਦਾ ਪ੍ਰਬੰਧ ਕੀਤਾ ਹੈ। ਆਜ਼ਾਦੀ ਘੁਲਾਟੀਏ ਸਾਡਾ ਮਾਣ ਹਨ। ਸਾਡੀ ਸਰਕਾਰ ਨੇ ਸੂਬੇ ਦੇ ਆਜ਼ਾਦੀ ਘੁਲਾਟੀਆਂ ਜਾਂ ਉਹਨਾਂ ਦੇ ਵਾਰਸਾਂ ਨੂੰ ਮਿਲਦੀ ਪੈਨਸ਼ਨ ਨੌਂ ਹਜ਼ਾਰ ਚਾਰ ਸੌ ਤੋਂ ਵਧਾ ਕੇ ਗਿਆਰਾਂ ਹਜ਼ਾਰ ਰੁਪਏ ਕਰ ਦਿੱਤੀ ਹੈ। ਸੁਤੰਤਰਤਾ ਸੰਗਰਾਮੀਆਂ ਦੇ ਵਾਰਸਾਂ ਲਈ ਪੰਜਾਬ ਸਰਕਾਰ ਦੀ ਸਿੱਧੀ ਭਰਤੀ ਵਿੱਚ ਇੱਕ ਫੀਸਦੀ ਰਾਖਵਾਂਕਰਨ ਵੀ ਉਪਲਬਧ ਹੈ। ਨੌਜਵਾਨਾਂ ਨੂੰ ਰੁਜ਼ਗਾਰ ਦੇਣ ਦਾ ਵਾਅਦਾ ਪੂਰਾ ਕਰਦਿਆਂ ਸਾਡੀ ਸਰਕਾਰ ਵੱਲੋਂ ਅਪ੍ਰੈਲ ਦੋ ਹਜ਼ਾਰ ਬਾਈ ਤੋਂ ਹੁਣ ਤੱਕ ਤਰੇਹਠ ਹਜ਼ਾਰ ਤੋਂ ਵੱਧ ਸਰਕਾਰੀ ਨੌਕਰੀਆਂ ਪੰਜਾਬ ਦੇ ਬੱਚਿਆਂ ਦੀ ਝੋਲੀ ਵਿੱਚ ਪਾਈਆਂ ਹਨ। ਸਿੱਖਿਆ ਦੇ ਖੇਤਰ ਦੀ ਗੱਲ ਕਰੀਏ ਤਾਂ ਪੰਜਾਬ ਦੇ ਰੋਸ਼ਨ ਭਵਿੱਖ ਲਈ ਅਸੀਂ ਆਪਣੇ ਬੱਚਿਆਂ ਨੂੰ ਕੌਮਾਂਤਰੀ ਪੱਧਰ ਦੀ ਸਿੱਖਿਆ ਪ੍ਰਦਾਨ ਕਰਨ ਲਈ ਵਚਨਬੱਧ ਹਾਂ। ਇਸੇ ਲੜੀ ਤਹਿਤ ਪੰਜਾਬ ਸਰਕਾਰ ਨੇ ਸੂਬੇ ਵਿੱਚ ਇੱਕ ਸੌ ਅਠਾਰਾਂ ਸਕੂਲ ਆਫ ਐਮੀਨੈਂਸ ਦੀ ਸ਼ੁਰੂਆਤ ਕੀਤੀ ਹੈ। ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਤਿੰਨ ਸੌ ਪੰਜਾਹਵੇਂ ਸ਼ਹੀਦੀ ਦਿਹਾੜੇ ਮੌਕੇ ਸੂਬੇ ਦੇ ਸਕੂਲਾਂ ਵਿੱਚ ਨੌਵੇਂ ਪਾਤਸ਼ਾਹ ਜੀ ਦੇ ਜੀਵਨ ਤੇ ਆਧਾਰਿਤ ਤੇ ਸ਼ਹਾਦਤ ਬਾਰੇ ਪੰਦਰਾਂ ਦਿਨਾਂ ਦਾ ਵਿੱਦਿਅਕ ਮੋਡਿਊਲ ਲਿਆਂਦਾ ਹੈ। ਪੰਜਾਬ ਵਿੱਦਿਅਕ ਸਾਲ ਦੋ ਹਜ਼ਾਰ ਪੱਚੀ ਛੱਬੀ ਵਿੱਚ ਉਦਮਤਾ ਨੂੰ ਗਿਆਰ੍ਹਵੀਂ ਜਮਾਤ ਵਿੱਚ ਮੁੱਖ ਵਿਸ਼ੇ ਵਜੋਂ ਲਾਗੂ ਕਰਨ ਵਾਲਾ ਦੇਸ਼ ਦਾ ਪਹਿਲਾ ਸੂਬਾ ਬਣ ਗਿਆ ਪੰਜਾਬ, ਤਾਂ ਜੋ ਵਿਦਿਆਰਥੀਆਂ ਦੇ ਵਿੱਚ ਉਦਮਤਾ ਨੂੰ ਉਤਸ਼ਾਹਤ ਕਰਕੇ ਨੌਕਰੀ ਮੰਗਣ ਵਾਲੇ ਨਹੀਂ, ਸਗੋਂ ਰੁਜ਼ਗਾਰ ਦੇਣ ਵਾਲੇ ਬਣਾਇਆ ਜਾ ਸਕੇ।
Parade commander captain Manavjit Singh, platoon commander Mohammad Irfan.
ਪੰਜਾਬ ਪੁਲਿਸ ਜ਼ਿਲ੍ਹਾ। ਦੂਜੀ ਟੁਕੜੀ ਪੰਜਾਬ ਪੁਲਿਸ ਮਹਿਲਾ ਵਿੰਗ, ਜਿਸ ਦੀ ਅਗਵਾਈ ਪਲਟੂਨ ਕਮਾਂਡਰ ਜਸਪ੍ਰੀਤ ਕੌਰ ਕਰ ਰਹੀ ਹੈ। ये खुशियों भरी गुनगुनाती रहो, मेरी बहना सदा मुस्कुराती रहो। ਤੀਜੀ ਟੁਕੜੀ ਪੰਜਾਬ ਹੋਮ ਗਾਰਡ, ਜਿਸ ਦੀ ਅਗਵਾਈ ਕਰ ਰਹੀ ਹੈ ਪਲਟੂਨ ਕਮਾਂਡਰ ਕਰਮਜੀਤ ਸਿੰਘ। ਐਨਸੀਸੀ ਸਰਕਾਰੀ ਕਾਲਜ ਮਲੇਰਕੋਟਲਾ, ਅਗਵਾਈ ਕਰ ਰਹੇ ਨੇ ਮਹਿੰਦਰ ਸਿੰਘ। ਸਰਕਾਰੀ ਕਾਲਜ ਮਲੇਰਕੋਟਲਾ ਦੀ ਐਨਸੀਸੀ। ਇਹ ਇੱਕ ਨਵਾਂ ਵਿੰਗ ਜਿਹੜਾ ਸ਼ੁਰੂ ਹੋਇਆ ਹੈ ਪੰਜਾਬ ਪੁਲਿਸ ਤੇ ਐਜੂਕੇਸ਼ਨ ਦੇ ਨਾਲ, student police cadets, student police cadets boys, ਅਗਵਾਈ ਕਰ ਰਹੇ ਨੇ ਮੁਹੰਮਦ ਤਾਬਿਸ਼ ਤੇ ਸਟੂਡੈਂਟ ਪੁਲਿਸ ਕੈਡੇਟਸ ਗਰਲਸ, ਅਗਵਾਈ ਕਰ ਰਹੀ ਹੈ ਪ੍ਰਭਜੋਤ ਕੌਰ। ਸੀਨੀਅਰ ਸੈਕੰਡਰੀ ਸਕੂਲ ਲੜਕੀ ਮਲੇਰਕੋਟਲਾ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਖਾਨਪੁਰ ਦੀ ਸੰਤ, ਜਿਸ ਦੀ ਅਗਵਾਈ ਕਰ ਰਹੇ ਨੇ ਮੁਹੰਮਦ ਇਸ਼ਾਕ। ਸੰਗੀਤ ਬਾਜਵਾ ਤੇ ਮਾਰਚ ਪਾਸਟ ਦੀ ਅਗਵਾਈ ਕਰ ਰਹੀ ਹੈ ਪ੍ਰਿਯੰਕ ਸ਼ਰਮਾ। ਨੌਵੀਂ ਟੁਕੜੀ ਸੌਰਵ ਪਬਲਿਕ ਸੌਰਵ ਪੰਜਾਬ ਪੁਲਿਸ ਦਾ ਬੈਂਡ, ਉਹ ਬੈਂਡ ਜਿਸਨੇ ਪੂਰੇ ਹਿੰਦੁਸਤਾਨ ਦੇ ਵਿੱਚ ਆਪਣੀਆਂ ਧੁਨਾਂ ਦਾ
ਹੁਣ ਇਲਾਜ ਦੀ ਚਿੰਤਾ ਹੋਈ ਦੂਰ, ਹਰ ਕੋਈ ਆਈ ਵੀ ਵਰਗੀ ਜਿਹੜੀ ਨਾਮੁਰਾਦ ਬਿਮਾਰੀ ਹੈ, ਉਸ ਨੂੰ ਪੰਜਾਬ ਲਘੂ ਉਦਯੋਗ ਸ਼ੁਰੂ ਕਰਕੇ ਸਵੈ ਰੋਜ਼ਗਾਰ ਅਤੇ ਸਵੈ ਪਹਿਚਾਨ ਹਾਸਲ ਕੀਤੀ ਹੈ। ਇਸ ਮਿਸ਼ਨ ਦੀ ਝਾਕੀ ਵਿੱਚ ਤੁਸੀਂ ਬਾਖੂਬੀ ਦੇਖ ਰਹੇ ਹੋ ਕਿ ਇੱਕ ਔਰਤ ਹੀ ਇਸ ਟਰੈਕਟਰ ਨੂੰ ਡਰਾਈਵ ਕਰ ਰਹੀ ਹੈ। ਅਬ ਤੇਰੇ ਮੱਦੇ ਮੁਕਾਬਿਲ ਜ਼ਮਾਨੇ, ਅਬ ਤੇਰੇ ਮੱਦੇ ਮੁਕਾਬਿਲ ਕੋਈ ਕਮਜ਼ੋਰ ਵੀ ਔਰਤ ਨਹੀਂ ਹੈ। ਅੱਜ ਦੀ ਜਿਹੜੀ ਨਾਰੀ ਹੈ, ਉਹ ਸਸ਼ਕਤੀਕਰਨ ਦੀ ਇੱਕ ਜ਼ਿੰਦਾ ਮਿਸਾਲ ਹੈ।
ਇਹ ਝਾਕੀ ਹੈ ਮਾਰਸ਼ਲ ਆਰਟ ਪੰਜਾਬ, ਨੱਚਦਾ ਪੰਜਾਬ।
ਜ਼ਿਲ੍ਹਾ ਸਿੱਖਿਆ ਵਿਭਾਗ ਮਲੇਰਕੋਟਲਾ। ਇਸ ਦੇ ਅੱਗੇ ਤੁਸੀਂ ਜਿਹੜੀਆਂ ਵਿਦਿਆਰਥਣਾਂ ਦੇਖ ਰਹੇ ਹੋ, ਉਹਨਾਂ ਵਿੱਚ ਰੈਸਲਿੰਗ ਦੇ ਹੋਣਹਾਰ ਖਿਡਾਰੀ ਅਤੇ ਉਹਨਾਂ ਦੇ ਨਾਲ ਹੀ ਗੱਤਕਾ, ਗੱਤਕਾ, ਨੈਟਬਾਲ, ਹਾਕੀ, ਬਾਕਸਿੰਗ ਵਿੱਚ ਨੈਸ਼ਨਲ ਪੱਧਰ ਤੇ ਜ਼ਿਲ੍ਹਾ ਮਾਲੇਰਕੋਟਲੇ ਦਾ ਨਾਮ ਰੋਸ਼ਨ ਕਰਨ ਵਾਲੇ ਹੋਣਹਾਰ ਵਿਦਿਆਰਥੀ ਹਨ। ਸਕੂਲ ਆਫ ਐਮੀਨੈਂਸ ਦੇ ਥੀਮ ਤੇ ਆਧਾਰਿਤ ਇਹ ਝਾਕੀ ਪੰਜਾਬ ਸਰਕਾਰ ਦੀ ਪੰਜਾਬ ਸਿੱਖਿਆ ਕ੍ਰਾਂਤੀ ਤਹਿਤ ਜ਼ਿਲ੍ਹੇ ਵਿੱਚ ਬਾਗੜੀ ਅਤੇ ਸੰਦੌੜ ਵਿਖੇ ਦੋ ਐਮੀਨੈਂਸ ਸਕੂਲ ਬਣਾਏ ਗਏ ਹਨ। ਇਹਨਾਂ ਸਕੂਲਾਂ
ਇੱਕ ਵਧੀਆ ਮਾਹੌਲ ਦੇਣ ਦੇ ਯੋਗਦਾਨ ਕੀਤਾ ਹੈ ਇਸ ਝਾਕੀ ਦਾ ਵੀ ਸਮਝੀ ਹੈ।
ਖੇਤੀਬਾੜੀ ਅਤੇ ਕਿਸਾਨੀ ਦਾ ਜਿਹੜਾ ਖਾਸ ਸੰਦੇਸ਼ ਹੈ, ਉਹ ਹੈ ਸਿਹਤਮੰਦ ਮਿੱਟੀ, ਖੇਤੀ ਦੀ ਸ਼ਾਨ, ਸੰਤੁਲਨ ਖਾਦ ਦੀ ਵਰਤੋਂ, ਖੁਸ਼ਹਾਲ ਕਿਸਾਨ ਖੁਸ਼।
ਸਾਰੇ ਲੋਕ ਤਾਂ ਵੋਟਾਂ ਪਾ ਕੇ ਸੁੱਤੀ ਨਾਲੇ ਜੋ ਤੇ ਗਵਾਂਢੀਓ ਜਾਗਦੇ।
ਜੋ ਕਿ ਸੰਦੇਸ਼ ਦੇ ਰਹੀ ਹੈ ਕਿ ਵੋਟ ਤੁਹਾਡਾ ਹੱਕ ਵੀ ਹੈ ਤੇ ਫਰਜ਼ ਵੀ। ਅਠਾਰਾਂ ਸਾਲ ਜਾਂ ਇਸ ਤੋਂ ਵੱਧ ਉਮਰ ਦੇ ਨੌਜਵਾਨ ਆਪਣੀ ਵੋਟ ਜ਼ਰੂਰ ਬਣਵਾਉਣ, ਵੋਟ ਪਾਉਣ ਤੋਂ ਬਾਅਦ ਆਪਣੀ ਵੋਟ ਦਾ ਸਹੀ ਅਤੇ ਨਿਡਰ ਹੋ ਕੇ ਇਸਤੇਮਾਲ ਜ਼ਰੂਰ ਕਰਨ। ਜ਼ਿਲ੍ਹੇ ਭਰ ਵਿੱਚ ਸਵੀਪ ਗਤੀਵਿਧੀਆਂ ਤਹਿਤ ਲੋਕਾਂ ਨੂੰ ਲਗਾਤਾਰ ਜਾਗਰੂਕ ਕੀਤਾ ਜਾ ਰਿਹਾ ਹੈ ਅਤੇ ਸਮੇਂ-ਸਮੇਂ ਤੇ ਵੋਟਰ ਕੈਂਪ ਲਗਾਏ ਜਾ ਰਹੇ ਹਨ। ਇਹ ਝਾਕੀ ਸਾਨੂੰ ਸਪਸ਼ਟ ਯਾਦ ਦਿਵਾਉਂਦੀ ਹੈ ਕਿ ਮਜ਼ਬੂਤ ਲੋਕਤੰਤਰ ਦੀ ਨੀਂਹ ਜਾਗਰੂਕ ਵੋਟਰ ਹੈ। ਬੜੀ ਮਿਹਨਤ ਦੇ ਨਾਲ ਤਿਆਰ ਕੀਤੀਆਂ ਗਈਆਂ ਇਹ ਝਾਕੀਆਂ। ਇਸ ਤੋਂ ਬਾਅਦ ਪੀਐਸਪੀਸੀਐਲ ਮਾਲੇਰਕੋਟਲਾ ਇਤਿਹਾਸਿਕ ਬਿਜਲੀ ਸੁਧਾਰ ਨੀਤੀਆਂ ਨੂੰ ਦਰਸਾਉਂਦੀ ਹੋਈ ਪੰਜਾਬ ਸਰਕਾਰ ਵੱਲੋਂ ਬਿਜਲੀ ਖਪਤਕਾਰਾਂ ਨੂੰ ਹਰ ਮਹੀਨੇ ਤਿੰਨ ਸੌ ਯੂਨਿਟ ਪ੍ਰਤੀ ਮਹੀਨੇ ਦੇ ਹਿਸਾਬ ਨਾਲ ਮੁਫਤ ਬਿਜਲੀ ਮੁਹੱਈਆ ਕਰਵਾਈ ਜਾ। ਹੌਲਦਾਰ ਮਨਜੀਤ ਸਿੰਘ, ਆਪਰੇਸ਼ਨ ਮੇਘਦੂਤ ਆਰਮੀ, ਕਾਰਗਿਲ ਦੇ ਸ਼ਹੀਦ ਜਿਨ੍ਹਾਂ ਨੇ ਦੇਸ਼ ਦੇ ਲਈ ਕੁਰਬਾਨੀਆਂ ਦਿੱਤੀਆਂ। ਇਸ ਤੋਂ ਇਸ ਦੇ ਨਾਲ ਹੀ ਕਾਰਗਿਲ ਸ਼ਹੀਦਾਂ ਤੋਂ ਬਾਅਦ ਸਿਲਾਈ ਮਸ਼ੀਨਾਂ ਦੇ ਜਿਹੜੇ ਚੌਦਾਂ ਲਾਭਪਾਤਰੀ ਹਨ, ਅਮਰਦੀਪ ਕੌਰ ਪਤਨੀ ਰਾਜਪ੍ਰੀਤ ਸਿੰਘ, ਮਿਸ ਜਸਨਦੀਪ ਨਾਇਕ, ਸ਼੍ਰੀ ਮਾਨਵਜੀਤ ਸਿੰਘ ਜੀ, ਡੀਐਸਪੀ ਮਾਲੇਰਕੋਟਲਾ। ਇਹਨਾਂ ਤੋਂ ਬਾਅਦ ਪਹਿਲੀ ਟੁਕੜੀ ਪੁਲਿਸ ਪੁਰਸ਼ ਪਲਟੂਨ ਕਮਾਂਡਰ ਏਐਸਆਈ ਮੁਹੰਮਦ ਇਰਫਾਨ, ਨੰਬਰ ਚਾਰ ਸੌ ਅਠਾਹਠ, ਸੰਗਰੂਰ। ਇਹਨਾਂ ਤੋਂ ਬਾਅਦ ਦੂਜੀ ਟੁਕੜੀ ਪੁਲਿਸ ਮਹਿਲਾ ਵਿੰਗ, ਪਲਟੂਨ ਕਮਾਂਡਰ ਮਹਿਲਾ ਏਐਸਆਈ ਜਸਪ੍ਰੀਤ ਕੌਰ, ਨੰਬਰ ਪੰਜ ਸੌ ਚੌਂਹਠ, ਸੰਗਰੂਰ, ਆਪਣਾ ਸਨਮਾਨ ਹਾਸਲ ਕਰਦੇ ਹੋਏ। ਤੀਜੀ ਟੁਕੜੀ police home guards volunteers, platoon commander A S I Karamjit Singh, number ਛੱਬੀ ਚਾਰ ਸੌ ਤਰਾਨਵੇਂ। ਚੌਥੀ ਟੁਕੜੀ ਐਨ।
ਮੁੱਖ ਮਹਿਮਾਨ ਜੀ, ਡਿਪਟੀ ਕਮਿਸ਼ਨਰ ਜ਼ਿਲ੍ਹਾ ਤੁਸੀਂ ਤੇਰਾਂ ਮੁਬਾਰਕਬਾਦਾਂ। ਅਸੀਂ ਪੰਜਾਬ ਸਰਕਾਰ ਦੇ ਬਹੁਤ ਮਸ਼ਕੂਰ ਹਾਂ ਕਿ ਉਹਨਾਂ ਨੇ ਸਾਨੂੰ ਬਹੁਤ ਵਧੀਆ ਡਿਪਟੀ ਕਮਿਸ਼ਨਰ ਤੇ ਬਹੁਤ ਵਧੀਆ ਐਸਐਸਪੀ ਸਾਨੂੰ ਬਖਸ਼ੇ ਨੇ। ਮੈਂ ਹੁਣ ਮਾਨ ਜੀ ਦੇ, ਜਿਨ੍ਹਾਂ ਨੇ ਸਾਡੇ ਇੱਥੇ ਨਜ਼ਰ ਇਨਾਇਤ ਫਰਮਾਈ ਤੇ ਸਾਡਾ ਸਨਮਾਨ ਹਾਸਲ ਕੀਤਾ। हर एक को सीने से लगाना नहीं भूले, हम अपने बुजुर्गों का ज़माना नहीं भूले। ਹੁਣ ਮੈਂ ਕਾਬਿਲ ਸਦ ਇਹਤਰਾਮ ਮਹਿਮਾਨ ਸਾਰੇ ਪੰਜਾਬ ਨੂੰ ਦੱਸ ਦਈਏ ਕਿ ਜ਼ਾਕਿਰ ਹੁਸੈਨ ਸਟੇਡੀਅਮ ਦੇ ਵਿੱਚ ਬਹੁਤ ਵਧੀਆ ਫੰਕਸ਼ਨ ਹੋਇਆ। ਗੁਬਾਰੇ ਵਾਲੇ ਸਰ ਧਿਆਨ ਰੱਖੋ, ਗੁਬਾਰੇ ਛੱਡਣ ਦੀ ਰਸਮ ਜਿਹੜੀ ਹੈ ਉਹ ਅਦਾ ਕੀਤੀ ਜਾ ਰਹੀ ਹੈ। ਤੁਸੀਂ ਸੁਬਾਹ ਦੇ ਲਈ ਖੜੇ ਹੋ ਗੁਬਾਰੇ ਤੇ ਨੈਸ਼ਨਲ ਐਂਥਮ ਲਈ ਬੱਚੇ ਤਿਆਰ ਹੈ।
ਜ਼ੋਰਦਾਰ ਤਾਲੀਆਂ ਦੇ ਨਾਲ।
धरती से आकाश मिला दो, मुझको मेरा आज बता दो मेरे।